ਵਿਦੇਸ਼ੀ ਧਰਤੀ Canada ਦੇ ਕਿਊਬਿਕ ਦੇ ਵਿੱਚ ਦਸਤਾਰ ਤੇ ਪਾਬੰਦੀ ਹੈ। ਸਰਕਾਰੀ ਅਧਿਕਾਰੀਆਂ ਦੇ ਧਾਰਮਿਕ ਚਿੰਨ੍ਹ ਪਾਉਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਕਿਊਬਿਕ ਸੂਬੇ ਦੇ ਬਿੱਲ ਇੱਕੀ ਮੁਤਾਬਿਕ ਇਹ ਪਾਬੰਦੀ ਲਗਾਈ ਗਈ ਹੈ। ਸਿੱਖ ਜਥੇਬੰਦੀਆਂ ਦੇ ਵੱਲੋਂ ਬਿੱਲ ਇੱਕੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਗਲੋਬਲ ਸਿੱਖ ਕੌਂਸਲ ਨੇ ਇਸ ਬਿੱਲ ਤੇ ਇਤਰਾਜ਼ ਜਤਾਇਆ ਹੈ। ਦਸਤਾਰ ਤੇ ਪਾਬੰਦੀ ਲਾਉਣ ਵਾਲਾ ਕਾਨੂੰਨ ਰੱਦ ਹੋਵੇ, ਇਹ ਮੰਗ ਕੀਤੀ ਜਾ ਰਹੀ ਹੈ। ਸੋ Canada ਦੇ ਵਿੱਚ ਸਿੱਖਾਂ ਦੀਆਂ ਮੁਸ਼ਕਿਲਾਂ ਹੁਣ ਵੱਧਦੀਆਂ ਨਜ਼ਰ ਆ ਰਹੀਆਂ ਨੇ। ਸਿੱਖਾਂ ਦੀ ਦਸਤਾਰ ਤੇ ਟਾਰਗੇਟ ਕਿਉਂ ਕੀਤਾ ਜਾ ਰਿਹਾ ਹੈ, ਇਹ ਸਵਾਲ ਜ਼ਰੂਰ ਖੜਾ ਹੋ ਰਿਹਾ ਹੈ। Canada ਦੇ ਵਿੱਚ ਦਸਤਾਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਸਿੱਖਾਂ ਦਾ ਦਸਤਾਰ ਤੇ ਪਾਬੰਦੀ ਹੈ, ਇਹ ਜਿਹੜੀ ਹੈ ਇਹ ਪਾਬੰਦੀ ਰੱਦ ਕੀਤੀ ਜਾਵੇ, ਇਸ ਕਾਨੂੰਨ ਨੂੰ ਵਾਪਸ ਲਿਆ ਜਾਵੇ। ਗਲੋਬਲ ਸਿੱਖ ਕੌਂਸਲ ਨੇ ਇਤਰਾਜ਼ ਜਤਾਇਆ ਹੈ ਇਸ ਬਿੱਲ ਦੇ ਉੱਤੇ। ਬਿੱਲ ਇੱਕੀ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿਉਂਕਿ ਬਿੱਲ ਇੱਕੀ ਦੇ ਮੁਤਾਬਿਕ ਹੀ, ਕਿਊਬਿਕ ਸੂਬੇ ਦੇ ਬਿੱਲ ਇੱਕੀ ਮੁਤਾਬਿਕ ਇੱਥੇ ਪਾਬੰਦੀ ਲਗਾ ਦਿੱਤੀ ਗਈ ਹੈ। ਹੁਣ ਸਿੱਖਾਂ ਦੇ ਲਈ ਇੱਥੇ ਮੁਸ਼ਕਿਲਾਂ ਜ਼ਰੂਰ ਨੇ ਕਿਉਂਕਿ ਪਾਬੰਦੀ ਲਾਉਣ ਵਾਲਾ ਕਾਨੂੰਨ ਜਿਹੜਾ ਹੈ ਉਸ ਦਾ ਵਿਰੋਧ ਤਾਂ ਜ਼ਰੂਰ ਕੀਤਾ ਜਾ ਰਿਹਾ ਹੈ, ਲੇਕਿਨ ਇਸ ਬਿੱਲ ਇੱਕੀ ਦਾ ਵਿਰੋਧ ਗਲੋਬਲ ਸਿੱਖ ਦੇ ਵੱਲੋਂ ਕੀਤਾ ਜਾ ਰਿਹਾ ਹੈ। ਸੋ ਬਿੱਲ ਇੱਕੀ ਮੁਤਾਬਿਕ ਇਹ ਸਾਰੀ ਪਾਬੰਦੀ ਇੱਥੇ ਲਗਾਈ ਗਈ ਹੈ। ਕਿਊਬਿਕ ਸੂਬੇ ਦੇ ਬਿੱਲ ਇੱਕੀ ਮੁਤਾਬਿਕ ਇੱਥੇ ਪਾਬੰਦੀ ਲਗਾਈ ਗਈ ਹੈ ਸਿੱਖਾਂ ਦੀ ਦਸਤਾਰ ਤੇ। ਸਿੱਖ ਜਥੇਬੰਦੀਆਂ ਦੇ ਵੱਲੋਂ ਬਿੱਲ ਇੱਕੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਗਲੋਬਲ ਸਿੱਖ ਕੌਂਸਲ ਨੇ ਇਸ ਬਿੱਲ ਤੇ ਇਤਰਾਜ਼ ਜਤਾਇਆ ਹੈ ਤੇ ਕਿਹਾ ਕਿ ਇਸ ਨੂੰ ਵਾਪਸ ਲਿਆ ਜਾਵੇ, ਕਿਉਂਕਿ ਤੁਹਾਨੂੰ ਦੱਸ ਦਈਏ ਕਿ Canada ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਹੀ ਨੇ, ਖਾਸ ਕਰਕੇ ਸਿੱਖ ਜੋ ਕਿ Canada ਦੀ ਧਰਤੀ ਤੇ ਇਸ ਸਮੇਂ ਬਸ ਰਹੇ ਨੇ। ਸੋ ਉਹਨਾਂ ਦੇ ਲਈ ਮੁਸ਼ਕਿਲਾਂ ਜ਼ਰੂਰ ਜਿਹੜੀਆਂ ਖੜੀਆਂ ਹੋ ਜਾਣਗੀਆਂ। ਇਸ ਕਰਕੇ ਸਿੱਖ ਭਾਈਚਾਰੇ ਦੇ ਲੋਕਾਂ ਵੱਲੋਂ Canada ਦੇ ਵਿੱਚ ਵੱਡੇ ਜਿਹੜੇ ਹੈ ਤੌਰ ਤੇ ਇਸ ਬਿੱਲ ਦਾ ਵਿਰੋਧ ਕੀਤਾ ਜਾ ਰਿਹਾ ਹੈ। ਟਾਰਗੇਟ ਕਿਉਂ ਕੀਤੀ ਜਾ ਰਹੀ ਹੈ? ਗਲੋਬਲ ਸਿੱਖ ਕੌਂਸਲ ਨੇ ਇਸ ਬਿੱਲ ਦਾ ਇਤਰਾਜ਼ ਜਤਾਇਆ ਹੈ। ਸੋ ਇਹ ਵੱਡੀ ਜਿਹੜੀ ਹੈ ਜ਼ਰੂਰ ਅਸੀਂ ਕਹਿ ਸਕਦੇ ਹਾਂ ਕਿ ਨਾਰਾਜ਼ਗੀ ਤਾਂ ਦੇਖਣ ਨੂੰ ਮਿਲ ਹੀ ਰਹੀ ਹੈ ਸਿੱਖ ਭਾਈਚਾਰੇ ਦੇ ਲੋਕਾਂ ਵਿੱਚ, ਕਿਉਂਕਿ Canada ਜਿੱਥੇ ਸਭ ਤੋਂ ਜ਼ਿਆਦਾ, ਇਹ Canada ਦੀ ਸਰਕਾਰ ਵੀ ਜਾਣਦੀ ਹੈ ਕਿ ਸਭ ਤੋਂ ਜ਼ਿਆਦਾ ਪੰਜਾਬੀ ਨੇ ਇੱਥੇ ਜੋ Canada ਦੇ ਵਿੱਚ ਆ ਕੇ ਰਹਿ ਰਹੇ ਨੇ, ਤੇ ਇਹ ਗਿਣਤੀ ਲਗਾਤਾਰ ਵੱਧਦੀ ਵੀ ਜਾ ਰਹੀ ਹੈ। ਲੇਕਿਨ ਇਸ ਦੇ ਬਾਵਜੂਦ, ਸਿੱਖਾਂ ਦੀ ਵੱਧ ਗਿਣਤੀ ਹੋਣ ਦੇ ਬਾਵਜੂਦ ਇਹ ਬਿੱਲ ਇੱਕੀ ਲੈ ਕੇ ਆਉਣਾ, ਇਸ ਦਾ ਵਿਰੋਧ, ਵੱਡੇ ਪ੍ਰਦਰਸ਼ਨ ਜਿਹੜੀ ਹੈ ਉਹ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਵੀ ਮਿਲ ਸਕਦੇ ਨੇ। ਸੋ ਮੇਰੇ ਨਾਲ ਇਸ ਖਬਰ ਦੇ ਉੱਤੇ ਮੇਰੇ ਸਹਿਯੋਗੀ ਬਜ਼ਮ ਵਰਮਾ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ।
ਬਜ਼ਮ, ਸਿੱਖਾਂ ਦੀ ਦਸਤਾਰ ਦੇ ਉੱਤੇ ਪਾਬੰਦੀ ਲਗਾਉਣਾ, ਵੱਡੇ ਤੌਰ ਤੇ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕੀ ਕੁਝ ਲੇਕਿਨ ਇਸ ਸੰਬੰਧੀ ਜਾਣਕਾਰੀ ਜ਼ਰੂਰ ਜਾਣਨਾ ਚਾਹਾਂਗੇ ਤੁਹਾਡੇ ਤੋਂ।
ਦੇਖੋ, ਗਲੋਬਲ ਸਿੱਖ ਕੌਂਸਲ ਨੇ ਕੈਨੇਡਾ ਦੇ ਕਿਊਬੈਕ ਸੂਬੇ ਵੱਲੋਂ ਲਾਗੂ ਕੀਤੇ ਵਿਵਾਦਿਤ ਜਿਹੜੇ ਬਿੱਲ ਇੱਕੀ ਹੈ ਨਾਮੀ ਕਾਨੂੰਨ ਦੀ ਸਖਤ ਨਿਖੇਧੀ ਕਰਦਿਆਂ ਸੰਯੁਕਤ ਰਾਸ਼ਟਰ ਮਨੁੱਖੀ ਅਧਿਕਾਰ ਕੌਂਸਲ ਅਤੇ ਕੈਨੇਡਾ ਦੇ ਜਿਹੜੇ ਮੇਨ ਸਰਕਾਰ ਹੈ ਉਹਦੇ ਖਿਲਾਫ ਜਿਹੜੀ ਹੈ ਇਸ ਗੱਲ ਰੱਖੀ ਹੈ। ਤੇ ਨਾਲ ਦੇ ਨਾਲ ਸਭ ਤੋਂ ਵੱਡੀ ਗੱਲ ਹੈ ਕਿ ਕਾਨੂੰਨ ਤਹਿਤ ਜਿਹੜੇ ਜਨਤਕ ਖੇਤਰ ਵਿੱਚ ਜੇ ਨੌਕਰੀ ਪੇਸ਼ਾ ਸਿੱਖਾਂ ਦੀ ਨੂੰ ਦਫ਼ਤਰਾਂ ਅਤੇ ਕੰਮ ਦੌਰਾਨ ਧਾਰਮਿਕ ਜਿਹੜੇ ਚਿੰਨ੍ਹ ਨੇ ਉਹ ਪਹਿਨਣ ਦੀ ਪਾਬੰਦੀ ਲਗਾਈ ਗਈ ਹੈ, ਜਿਸ ਨੂੰ ਲੈ ਕੇ ਨੇ ਕਿ ਜਿੰਨੇ ਵੀ ਸਾਡੇ ਅਧਿਕਾਰ ਨੇ, ਮਨੁੱਖੀ ਅਧਿਕਾਰ ਨੇ, ਰਿਲੀਜੀਅਸ ਅਧਿਕਾਰ ਨੇ, ਉਹਨਾਂ ਦੀ ਜਿਹੜੀ ਹੈ ਉਹਨਾਂ ਦੀ ਪਾਬੰਦੀ ਨਾ ਲਾਈ ਜਾਏ, ਇਸ ਨੂੰ ਲੈ ਕੇ ਜਿਹੜਾ ਇਹਨਾਂ ਨੇ ਆਪਣਾ ਇਹ ਬਿੱਲ ਪਾਸ ਕੀਤਾ ਹੈ। ਤਾਂ ਉਸ ਨੂੰ ਦੇਖਦੇ ਹੋਏ ਹੁਣ ਜਿਹੜਾ ਹੈ
ਜੀ ਬਜ਼ਮ, ਮੈਂ ਤੁਹਾਨੂੰ ਰੋਕਣਾ ਚਾਹੂੰਗੀ। ਸਾਡੇ ਨਾਲ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
ਜੀ ਜੀ
ਜੀ ਗਰੇਵਾਲ ਜੀ, ਕੈਨੇਡਾ ਦੇ ਵਿੱਚ ਸਿੱਖਾਂ ਦੀ ਦਸਤਾਰ ਤੇ ਪਾਬੰਦੀ, ਜੋ ਕਿ ਵੱਧ ਗਿਣਤੀ ਸਿੱਖ ਜਿਹੜੇ ਨੇ ਕੈਨੇਡਾ ਦੇ ਵਿੱਚ ਰਹਿ ਰਹੇ ਨੇ, ਇਸ ਬਿੱਲ ਨੂੰ ਜਿਹੜਾ ਲੈ ਕੇ ਆਈ ਹੈ ਸਰਕਾਰ, ਬਿੱਲ ਇੱਕੀ ਦਾ ਵਿਰੋਧ ਉੱਥੇ ਸਿੱਖ ਜਥੇਬੰਦੀਆਂ ਦੇ ਵੱਲੋਂ ਕੀਤਾ ਜਾ ਰਿਹਾ, ਲੇਕਿਨ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਬਿੱਲ ਨੂੰ?
ਦੇਖੋ ਜੀ, ਇਹਦੇ ਬਾਰੇ ਅਸੀਂ ਪਹਿਲਾਂ ਹੀ ਸਪਸ਼ਟ ਕਰ ਚੁੱਕੇ ਹਾਂ ਕਿ ਇਸ ਗੱਲ ਦਾ ਡਟਵਾਂ ਵਿਰੋਧ ਕਰ ਰਹੇ ਹਾਂ, ਪਰ ਇੱਕ ਗੱਲ ਸਪਸ਼ਟ ਕਰ ਦਈਏ ਕਿ ਉਸ ਕਿਊਬਿਕ ਜਿਹੜੀ ਸਰਕਾਰ ਆ, ਕਿਉਂਕਿ ਜਿਹੜੀਆਂ ਉਹ ਕੈਨੇਡਾ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਜਿਹੜੀ ਆ ਸਟੇਟਾਂ ਨੂੰ ਵੱਧ ਅਧਿਕਾਰ ਨੇ, ਉਹਨਾਂ ਸਟੇਟਾਂ ਨੇ ਧਰਮ ਨਿਰਪੇਖਤਾ ਦੇ ਮੱਦੇਨਜ਼ਰ ਉਹਨਾਂ ਨੇ ਜਿਊਜ਼ ਤੇ ਵੀ ਲਾਈ ਆ, ਉਹਨਾਂ ਨੇ ਕ੍ਰਿਸਚਨ ਤੇ ਵੀ ਲਾਈ ਆ, ਉਹਨਾਂ ਨੇ ਮੁਸਲਮਾਨ ਤੇ ਵੀ ਲਾਈ ਆ, ਉਹਦੇ ਵਿੱਚ ਸਿੱਖ ਆਉਂਦੇ ਆ। ਉਹਨਾਂ ਨੇ ਧਾਰਮਿਕ ਚਿੰਨ੍ਹ ਦਾ ਜ਼ਿਕਰ ਕੀਤਾ ਕਿ ਧਾਰਮਿਕ ਚਿੰਨ੍ਹ ਨਹੀਂ ਪਹਿਨੇਗਾ। ਸੋ ਮੈਨੂੰ ਲੱਗਦਾ ਕਿ ਜਿਹੜਾ ਜਿਹੜਾ ਸਿੱਖ ਦੀ ਦਸਤਾਰ ਆ, ਇਹ ਸਾਡੇ ਪੰਜ ਕਕਾਰ ਸਾਡੇ ਸਰੀਰ ਦਾ ਹਿੱਸਾ ਨੇ। ਸੋ ਇਸ ਕਰਕੇ ਇਹਨੂੰ ਅਸੀਂ ਚਿੰਨ੍ਹ ਤਾਂ ਠੀਕ ਆ, ਸਾਡੇ ਲਈ ਸਤਿਕਾਰਯੋਗ ਆ, ਪਰ ਇਹਨੂੰ ਉਸ ਤਰ੍ਹਾਂ ਅਸੀਂ ਨਹੀਂ ਨਹੀਂ ਮੰਨ ਸਕਦੇ। ਹੋਰ ਕਿਸੇ ਦੇ ਚਲੋ ਧਾਰਮਿਕ ਚਿੰਨ੍ਹ ਦੀ ਮੈਂ ਕੋਈ ਤੋਹੀਨ ਨਹੀਂ ਕਰਦਾ ਗਾ। ਜੇ ਕਿਸੇ ਨੇ ਕ੍ਰੋਸ ਪਹਿਨਿਆ ਵਾ ਤੇ ਕ੍ਰੋਸ ਦਾ ਤੇ ਦਸਤਾਰ ਦਾ ਮਤਲਬ ਫਰਕ ਆ। ਅਸੀਂ ਧਾਰਮਿਕ ਚਿੰਨ੍ਹ ਦੀ ਤਾਂ ਕਦਰ ਕਰਦੇ ਹਾਂ, ਪਰ ਉਹ ਇਸ ਗੱਲ ਲਈ ਅਸੀਂ ਵੀ ਬੜੀ ਉਹਨਾਂ ਦੇ ਨਾਲ ਅਕਾਲ ਤਖਤ ਸਾਹਿਬ ਵੱਲੋਂ ਵੀ, ਸ਼੍ਰੋਮਣੀ ਕਮੇਟੀ ਵੱਲੋਂ ਵੀ, ਬਾਹਰ ਦੇ ਜਿਹੜੇ ਬੈਠੇ ਸਿੱਖ ਆ, ਜਿਵੇਂ ਮਿਸਟਰ ਜਸਮੀਤ ਆ, ਜਿਹੜੇ ਕਿ ਉੱਥੋਂ ਦੇ ਸਰਕਾਰ ਦੇ ਵਿੱਚ ਵੱਡੀ ਸਪੋਰਟ ਸੀ ਜਿਨ੍ਹਾਂ ਨੂੰ, ਤੇ ਉਹ ਕਿਊਬਿਕ ਸਟੇਟ ਤੋਂ ਹੀ ਆਉਂਦੇ ਆ। ਸੋ ਸਾਨੂੰ ਪੂਰੀ ਆਸ ਹੈ ਇਸ ਗੱਲ ਦੀ ਕਿ ਇਹਦੀ ਲੜਾਈ ਲੜੀ ਜਾਏਗੀ ਤੇ ਇਹ ਇਹ ਲਾਗੂ ਨਹੀਂ ਹੋਏਗਾ। ਸੋ ਕਿਉਂਕਿ ਇਹ ਇੱਕ ਧਾਰਮਿਕ ਜਿੱਥੇ ਆਸਥਾ ਦੇ ਨਾਲ ਜੁੜਿਆ ਮੁੱਦਾ, ਉੱਥੇ ਹਿਊਮਨ ਰਾਈਟਸ ਦੇ ਨਾਲ ਵੀ ਇਹ ਹਨਨ ਹੈ। ਸੋ ਅਸੀਂ ਆਪਣੇ ਵੱਲੋਂ ਸਪੋਰਟ ਕਰਾਂਗੇ। ਅਸੀਂ ਬੇਨਤੀ ਕਰਾਂਗੇ ਤੁਹਾਡੇ ਮਾਧਿਅਮ ਰਾਹੀਂ ਕਿ ਬਾਹਰ ਦੀਆਂ ਜਿਹੜੇ ਸਿੱਖ ਜਥੇਬੰਦੀਆਂ ਉਹ ਉਹ ਸਾਨੂੰ ਮਤਲਬ ਇਸ ਦੇ ਬਾਰੇ ਵਿੱਚ ਪੂਰੀ ਜਿਹੜੀ ਆ ਡੂੰਘੀ ਜਾਣਕਾਰੀ ਵੀ ਦੇਣ ਤੇ ਇਹਦੀ ਲੜਾਈ ਕਿਸ ਤਰ੍ਹਾਂ ਦੀ ਲੜੀ ਜਾ ਸਕਦੀ ਆ। ਸੋ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਇਸ ਗੱਲ ਲਈ ਜਿਸ ਤਰ੍ਹਾਂ ਦਾ ਵੀ ਚਾਹਣਗੇ, ਸਰਕਾਰਾਂ ਨੂੰ ਅਪੀਲ ਤੇ ਸੰਗਤ ਨੂੰ ਅਪੀਲ, ਇਸ ਨੂੰ ਇਕੱਠੇ ਹੋ ਕੇ ਕਿੱਦਾਂ ਲੜਨਾ, ਸੋ ਅਸੀਂ ਇਸ ਗੱਲ ਲਈ ਉਹਨਾਂ ਤੋਂ ਜਿਹੜੀ ਆ ਰਿਪੋਰਟ ਲੈ ਰਹੇ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਲਈ ਲੜਾਈ ਲੜੀ ਜਾਏਗੀ ਤੇ ਦਸਤਾਰ ਦੀ ਜਿਹੜੀ ਹੈ ਇਸ ਤਰ੍ਹਾਂ ਬੈਨ ਕਰਨ ਦੀ ਗੱਲ ਜਿਹੜੀ ਹੈ, ਇਹ ਸਿੱਖਾਂ ਵਾਸਤੇ ਕਿਸੇ ਵੀ ਬਰਦਾਸ਼ਤਯੋਗ ਨਹੀਂ।
ਜੀ ਗਰੇਵਾਲ ਜੀ, ਜਿਸ ਤਰੀਕੇ ਦੇ ਨਾਲ ਇਹ ਜਿਹੜਾ ਬਿੱਲ ਲੈ ਕੇ ਆਈ ਹੈ, ਹਾਲਾਂਕਿ ਇਸ ਦਾ ਵਿਰੋਧ ਚਾਰੇ ਪਾਸੇ ਜਿਹੜਾ ਉੱਥੇ ਕੀਤਾ ਜਾ ਰਿਹਾ ਹੈ, ਲੇਕਿਨ ਕੀ ਮੰਨਣਾ ਚਾਹੋਗੇ ਕਿ ਇਹਦੇ ਵਿੱਚ ਇਹ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਬਾਰ-ਬਾਰ ਕਿਉਂ ਟਾਰਗੇਟ ਕੀਤਾ ਜਾਂਦਾ ਹੈ ਸਿੱਖਾਂ ਨੂੰ ਲੈ ਕੇ? ਕਦੇ ਵਿਵਾਦਿਤ ਬਿਆਨ ਤੇ ਹੁਣ ਸਿੱਖਾਂ ਦੀ ਦਸਤਾਰ ਨੂੰ ਲੈ ਕੇ, ਧਾਰਮਿਕ ਚਿੰਨ੍ਹਾਂ ਨੂੰ ਲੈ ਕੇ ਟਾਰਗੇਟ ਕਿਉਂ ਕੀਤਾ ਜਾ ਰਿਹਾ ਹੈ?
ਇਹ ਦੇਖੋ, ਮੈਨੂੰ ਲੱਗਦਾ ਕਿ ਇਹ ਵਿਸ਼ੇਸ਼ ਇਕੱਲਾ ਟਾਰਗੇਟ ਦਸਤਾਰ ਨੂੰ ਨਹੀਂ ਹੈ। ਤੁਸੀਂ ਇਹਨਾਂ ਦਾ ਦੇਖੋ ਕਿ ਉਹਨਾਂ ਨੇ ਕਿਹਾ ਵੀ ਧਾਰਮਿਕ ਚਿੰਨ੍ਹ, ਜਿੱਥੇ ਕਿ ਜੂਸ ਦਾ ਵੀ ਆ, ਕੋਈ ਕ੍ਰਿਸਚਨ ਦਾ ਵੀ ਆ, ਬਹੁਤ ਵੱਡੀ ਸਭ ਤੋਂ ਦੁਨੀਆ ਦੀ ਸਭ ਤੋਂ ਵੱਡੀ ਆਬਾਦੀ ਆ, ਦੂਜੇ ਨੰਬਰ ਤੇ ਆਬਾਦੀ ਮੁਸਲਮ ਦੀ ਆ, ਮੁਸਲਮ ਬਾਰੇ ਵੀ ਆ, ਕਿਸੇ ਵੀ ਧਰਮ ਦਾ ਧਾਰਮਿਕ ਚਿੰਨ੍ਹ ਦੀ ਗੱਲ ਕੀਤੀ ਉਹਨਾਂ ਨੇ। ਉਹਦੇ ਚ ਕੱਲੀ ਦਸਤਾਰ ਨਹੀਂ ਹੈ, ਪਰ ਧਾਰਮਿਕ ਚਿੰਨ੍ਹ ਕਿਸੇ ਦਾ ਵੀ ਕਿਉਂ ਨਾ ਹੋਵੇ, ਆਸਥਾ ਜਿਹੜੀ ਆ ਉਹ ਉਹਦੀ ਜੁੜੀ ਹੁੰਦੀ ਆ, ਉਹਦਾ ਹੱਕ ਆ। ਸੋ ਇਸ ਕਰਕੇ ਕੱਲੀ ਦਸਤਾਰ ਦਾ ਮਸਲਾ ਨਹੀਂ ਹੈਗਾ, ਉਹ ਸਟੇਟ ਦਾ ਫੈਸਲਾ ਵਾ, ਜਿਸ ਫੈਸਲੇ ਦੇ ਖਿਲਾਫ ਅਸੀਂ ਉਹਦੀ ਨਿੰਦਾ ਕਰਦੇ ਹਾਂ, ਅਸੀਂ ਉਹਦੇ ਖਿਲਾਫ ਜਾਵਾਂਗੇ। ਅਸੀਂ ਸਹਿਯੋਗ ਮੰਗ ਰਹੇ ਹਾਂ ਕਿ ਸਾਨੂੰ ਕੀ ਕਰਨਾ ਚਾਹੀਦਾ, ਕਿਸ ਰਸਤੇ ਤੇ ਚੱਲ ਕੇ। ਵਿਰੋਧ ਤਾਂ ਇਹਦਾ ਕਰਦੇ ਹੀ ਕਰਦੇ ਹਾਂ, ਪਰ ਸਰਕਾਰਾਂ ਦੇ ਦੁਆਰਾ ਤੇ Canada ਸਰਕਾਰ ਨੂੰ ਪਹੁੰਚ ਕਰਨ ਲਈ ਸ਼੍ਰੋਮਣੀ ਕਮੇਟੀ ਨੂੰ ਉੱਥੋਂ ਦੀਆਂ ਸਿੱਖ ਜਥੇਬੰਦੀਆਂ ਕੀ ਕਹਿੰਦੀਆਂ ਨੇ, ਅਸੀਂ ਉਹਦੇ ਮੁਤਾਬਕ ਚੱਲਾਂਗੇ ਤਾਂ ਕਿ ਇਸ ਕਾਨੂੰਨ ਨੂੰ ਲਾਗੂ ਹੋਣ ਤੋਂ ਰੋਕਿਆ ਜਾ ਸਕੇ।
ਜੀ ਠੀਕ ਹੈ ਗਰੇਵਾਲ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ, ਗੱਲਬਾਤ ਕਰਨ ਦੇ ਲਈ। ਸੋ ਸਿੱਖਾਂ ਦੀ ਦਸਤਾਰ ਤੇ ਹੋਰ ਧਾਰਮਿਕ ਚਿੰਨ੍ਹਾਂ ਨੂੰ ਲੈ ਕੇ ਜੋ ਇਹ ਬਿੱਲ ਇੱਕੀ Canada ਸਰਕਾਰ ਲੈ ਕੇ ਆਈ ਹੈ, ਸਿੱਖਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ, ਬਿੱਲ ਵਾਪਸ ਲੈਣ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਸ ਬਿੱਲ ਨੂੰ ਲੈ ਕੇ ਹੋਰ ਜ਼ਿਆਦਾ ਅਟਕਲਾਂ ਦੇਖਣ ਨੂੰ ਮਿਲੀਆਂ ਤਾਂ Canada ਦੇ ਵਿੱਚ ਜ਼ਰੂਰ ਇੱਥੇ ਜਿਹੜਾ ਪ੍ਰਦਰਸ਼ਨ ਤੱਕ ਵੀ ਦੇਖਣ ਨੂੰ ਮਿਲ ਸਕਦੇ ਨੇ।